ਆ ਯਾਰ ਪਤਾ ਨਹੀਂ ਕੀ ਲਾਈ ਜਾਂਦਾ, ਖੰਭੇ ਭਰੇ ਪਏ ਨੇ ਯਾਰ।
ਉਹ ਖੰਬੇ ਭਰ ਦਿੰਦਾ। ਓਏ ਓਏ, ਉਹ ਦੇਖ, ਉਹ ਫੇਰ ਖੜਾ ਜੋ।
ਕਰ ਦੇਂਗਾ।
ਓਏ
ਕਿਵੇਂ ਆ ਬਈ, ਇਹ ਕਿਉਂ ਖੰਭੇ ਭਰੇ ਨੇ ਯਾਰ ਤੈਂ?
ਠੀਕ ਹੈ,
ਅਸੀਂ ਸਾਰੇ ਪਿੰਡ 'ਚ ਗੇੜੇ ਦੇ, ਸਾਰੇ ਪਿੰਡ ਦੇ ਖੰਭੇ ਭਰੇ ਪਏ ਨੇ। ਕਿਉਂ ਯਾਰ ਤੁਸੀਂ ਖੰਭੇ ਭਰੀ ਜਾਂਦੇ ਹੋ? ਕਿਉਂ ਤੁਹਾਨੂੰ ਪਾਗਲਪਣਾ ਚੜਿਆ ਯਾਰ?
ਹੋ ਕੇ ਇਕੱਠੇ ਬਾਈ ਉਹਦੀ ਲੱਗ ਗਏ ਨੇ ਲਾਉਣ ਯਾਰ।
ਕੀ ਗੱਲ ਆ?
ਕੀ ਗੱਲ ਆ ਬਾਈ ਇਹ?
ਮੈਕ ਤਾਂ ਛੱਡ ਦੋ, ਲੱਗ ਜਾਣਾ ਬੋਲਣ। ਤੁਹਾਨੂੰ ਪਤਾ ਹੈ ਇਹ ਚੀਜ਼ ਬਾਰੇ? ਪਤਾ ਹੈਗਾ ਤੁਹਾਨੂੰ?
ਦੱਸ ਤਾਂ ਸਹੀ ਸਾਨੂੰ, ਹੁਣ ਤਾਂ ਐ ਬਣਾ ਖੰਭੇ ਭਰੀ ਜਾਂਦੇ ਹੋ ਯਾਰ।
ਦੱਸ ਦੱਸਤਾ ਸੀ ਬਾਈ ਕੀ ਆ ਇਹ?
ਇਹ ਆਹ ਕੀ ਗੱਲ ਹੋਈ ਪਾਗਲਪਣਾ, ਖੰਭੇ ਭਰੀ ਜਾਂਦੇ ਹੋ ਤੁਸੀਂ? ਊਂ ਵੀ ਪੁੱਛ ਲਓ ਵੀ ਭਾਈ ਆਹ
ਤੈਨੂੰ ਹੀ ਪੁੱਛਿਆ, ਤੂੰ ਤਾਂ ਲੈ
ਫੇ ਘਾਬਰਦਾ ਕਿਉਂ ਆ?
ਕਾ ਫਿਰ ਆਹ ਪਾਗਲਪਣ ਵਾਲੀ ਕੀ ਗੱਲ ਹੈ ਇਹਦੇ ਵਿੱਚ?
ਲੈ ਹੋਰ ਕੀ ਆ ਬਾਈ ਫਿਰ?
ਫਿਰ ਖੰਭੇ ਭਰੀ ਜਾਣਾ, ਪਾਗਲ ਬਣੀ ਆ, ਹੋਰ ਤਾਂ ਹੈ ਨਹੀਂ ਗੱਲ।
ਦੱਸ ਵੀ ਸਾਨੂੰ ਬਾਈ ਕੀ ਆ ਇਹ?
ਗੱਲ ਸੁਣ ਲੈ ਇੱਕ ਮਿੰਟ ਪਹਿਲਾਂ ਯਾਰ, ਮੈਂ ਹਨਾ ਤੁਹਾਡੇ ਵਾਲੀ ਬੋਲੀ ਬੋਲਣਾ ਨਹੀਂ ਚਾਹੁੰਦਾ,
ਹੂੰ
ਠੀਕ ਆ ਬਾਈ,
ਠੀਕ ਹੈ? ਮੈਨੂੰ ਜਿਹੜੇ ਹਿਸਾਬ ਨਾਲ ਤੁਸੀਂ ਤੁਹਾਡੇ ਵਾਲੀ ਟੋਨ ਨਾਲੋਂ ਮੇਰੀ ਕੰਦਰੀ ਟੋਨ ਹੀ ਹੋਊਗੀ, ਪਰ ਮੈਂ ਤੁਸੀਂ ਅਸਲ ਦੇ ਵਿੱਚ ਤੁਸੀਂ ਵਿਚਾਰੇ ਹੋ,
ਠੀਕ ਆ ਜੀ,
ਠੀਕ ਆ।
ਠੀਕ ਆ ਜੀ,
ਗੁੱਸਾ ਨਾ ਮੰਨਿਓ ਮੇਰੀ ਗੱਲ ਦਾ,
ਨਾ ਨਾ
ਠੀਕ ਆ, ਠੀਕ ਆ ਜੀ,
ਤੁਸੀਂ ਵਿਚਾਰੇ ਹੋ, ਤੁਹਾਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ,
ਠੀਕ ਆ। ਹੂੰ
ਓਕੇ।
ਤੁਸੀਂ ਮੈਨੂੰ ਪਾਗਲ ਕਹਿੰਦੇ ਹੋਗੇ।
ਚੱਲ ਤੂੰ ਦੱਸ ਦੇ ਸਾਨੂੰ ਫਿਰ।
ਹੁਣ ਸੁਣ ਗੱਲ, ਜਿਹੜਾ ਇਹ ਆ ਨਾ, ਇਹ ਚਿੜੀ ਵਾਸਤੇ ਆ, ਜਿਹੜੀ ਆਪਣੀ ਘਰੇਲੂ ਚਿੜੀ ਹੁੰਦੀ ਸੀ ਪਹਿਲਾਂ।
ਹੂੰ ਹੂੰ ਅੱਛਾ, ਚਿੜੀਆਂ ਆਪ ਆਲ੍ਹਣਾ ਪਾਲਣਗੀਆਂ?
ਸੁਣ ਲਾ, ਕਿੱਥੇ ਆਲਣਾ ਪਾਲਣਗੀਆਂ ਯਾਰ,
ਪਾਲਣਗੀਆਂ ਬਈ, ਦਰਖਤ ਬਥੇਰੇ ਨੇ ਆ, ਕੋਠੀਆਂ ਬਥੇਰੀਆਂ ਨੇ, ਆਹ ਬਾਲੇ ਬੂਲੇ ਬਥੇਰੇ ਨੇ, ਉਹਨਾਂ 'ਚ ਪਾਲਣਗੀਆਂ, ਖੁੱਡਾਂ 'ਚ ਪਾਲਣਗੀਆਂ।
ਗੱਲ ਤਾਂ ਸੁਣ ਲਾ ਹੁਣ।
ਹੂੰ
ਹਾਂ ਬੋਲ।
ਪਾਲਣਗੀਆਂ ਤੂੰ ਤਾਂ ਐਂ ਕਹਤਾ ਯਾਰ ਪਾਲਣਗੀਆਂ, ਗੱਲ ਸੁਣ ਮੇਰੀ।
ਹੂੰ
ਇਹ ਆ ਚਿੜੀ ਦਾ ਪਲਾਟ ਆ ਇਹ, ਸਮਝੇ ਗੱਲ?
ਹੂੰ ਅੱਛਾ
ਤੈਨੂੰ ਠੇਠ ਭਾਸ਼ਾ 'ਚ ਆਇਆ ਪਲਾਟ ਇੱਕ।
ਅੱਛਾ।
ਅੱਛਾ,
ਇਹਨੂੰ ਖੰਭੇ ਤੇ ਲਾ ਦਾਂਗੇ, ਇਹਨੂੰ ਬਾਦਰੇ ਹੇਠੇ ਲਾਵਾਂਗੇ।
ਹੂੰ
ਹੂੰ
ਜਦੋਂ ਉੱਥੇ ਥੱਲੇ ਲਾਤਾ ਤਾਂ ਇਹਦੇ ਵਿੱਚ ਚਿੜੀ ਨੇ ਜਿਹੜਾ ਆਲਣਾ ਪਾਉਣਾ ਗਾ, ਇਹ ਆਲਣਾ ਨਹੀਂ ਹੈਗਾ,
ਹੂੰ ਹੂੰ ਅੱਛਾ,
ਅੱਛਾ,
ਇਹ ਤਾਂ ਇੱਕ ਪਲਾਟ ਆ, ਇਹਦੇ ਵਿੱਚ ਆਲਣਾ ਬਣੂਗਾ।
ਅਲੱਗ ਬਣਾਊ ਉਹ।
ਇਹਦੇ ਵਿੱਚ ਆ ਦੇਖ ਖਾਲੀ ਆ ਨਾ ਵਿੱਚ,
ਹਾਂ
ਹਾਂ, ਖਾਲੀ ਆ, ਖਾਲੀ, ਹਾਂ।
ਦੇਖ ਖਾਲੀ ਆ ਨਾ,
ਹਾਂ ਖਾਲੀ ਆ,
ਹੂੰ
ਦੇਖ
ਹਾਂ ਜਮਾ ਖਾਲੀ ਆ ਬਾਈ।
ਹੂੰ
ਇਹਦੇ ਵਿੱਚ ਚਿੜੀ ਨੂੰ ਜਿਹੜਾ ਵੀ ਕੁਛ ਚਾਹੀਦਾ, ਚਾਹੇ ਉਹਨੂੰ ਡੱਕੇ ਚਾਹੀਦੇ ਆ, ਚਾਹੇ ਉਹਨੂੰ ਪਰਾਲੀ ਚਾਹੀਦੀ ਆ, ਚਾਹੇ ਉਹਨੂੰ ਘਾਹ ਫੂਸ ਚਾਹੀਦਾ, ਜਿਹੜਾ ਉਹਨੂੰ ਮਟੀਰੀਅਲ ਆਲਣਾ ਤਿਆਰ ਕਰਨ ਦੇ ਲਈ ਚਾਹੀਦਾ, ਉਹ ਆਪਦੀ ਮਿਹਨਤ ਦੇ ਨਾਲ ਇਹਦੇ ਵਿੱਚ ਲੈ ਕੇ ਆਊਗੀ।
ਹੂੰ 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 ਅੱਛਾ।
ਹੁਣ ਕਿਉਂ ਲੋੜ ਪਈ ਇਹ ਲਾਉਣ ਦੀ?
ਹੂੰ
ਪਹਿਲਾਂ ਬਾਲੇ ਸਰਕੜੇ ਦੀਆਂ ਸੱਤਾਂ ਹੁੰਦੀਆਂ ਸੀ,
ਹਾਂ ਬਾਈ,
ਹੂੰ ਹੂੰ
ਕੱਚੇ ਘਰ ਹੁੰਦੇ ਸੀ, ਕੱਚੀਆਂ ਕੰਧਾਂ ਹੁੰਦੀਆਂ ਸੀ, ਉਹਨਾਂ 'ਚ ਖੁੱਡਾਂ ਪੈ ਜਾਂਦੀਆਂ ਸੀਗੀਆਂ,
ਹਾਂ ਬਾਈ,
ਹੂੰ
ਉਹਨਾਂ ਦੇ ਵਿੱਚ ਚਿੜੀਆਂ ਰਹਿੰਦੀਆਂ ਸੀਗੀਆਂ। ਹੁਣ ਤੇਰੇ ਘਰੇ ਆ ਜਾ, ਤੇਰੇ ਘਰੇ ਮੈਨੂੰ ਐਂ ਦੱਸ ਦੇ, ਤੇਰੇ ਕੱਚਾ ਇੱਕ ਇੱਟ ਇੱਕ ਇੱਟ ਜਿੰਨਾ ਥਾਂ ਦੱਸ ਦੇ ਕੱਚਾ ਹੈਗਾ ਤੇਰੇ ਘਰੇ?
ਹਾਂ ਬਾਈ। ਨਾ ਹੈ ਨਹੀਂ ਬਾਈ।
ਸਹੀ
ਫੇਰ ਇਹ ਕਿੱਥੇ ਜਾਣ? ਤੇਰੇ ਘਰੇ ਚਿੜੀਆਂ ਹੈਗੀਆਂ ਨੇ?
ਨਹੀਂ,
ਫੇਰ ਹਾਂ
ਤੇਰੇ ਹੈਗੇ ਨੇ? ਕਿੱਥੋਂ ਆਈਆਂ ਨੇ ਉਹ?
ਬਾਹਰੋਂ, ਹਾਂ
ਇਹਦੇ ਨਾਲ ਚਿੜੀਆਂ ਘਰੇ ਆ ਜਾਂਦੀਆਂ ਨੇ।
ਕਮਾਲ ਦੀ ਗੱਲ ਹੈ
ਇਹਦੇ ਨਾਲ ਚਿੜੀਆਂ ਆਈਆਂ ਨੇ
ਕਮਾਲ ਦੀ ਗੱਲ ਆ ਯਾਰ।
ਦਾ। ਪਹਿਲੀ ਵਾਰ ਬੰਦਾ ਕਹਿੰਦਾ ਯਾਰ ਸਾਡੇ ਘਰੇ ਚਿੜੀਆਂ ਆ ਗਈਆਂ, ਸਾਡੇ ਤਾਂ ਕੋਈ ਨਹੀਂ ਆਈ ਯਾਰ।
ਕਮਾ। ਤੇ ਤੂੰ ਹੁਣ ਖੰਭੇ ਤੁਸੀਂ ਦੇਖ ਕੇ ਆਏ ਹੋਗੇ,
ਹਾਂ
ਹੂੰ ਸਾਰੇ ਪਿੰਡ ਭਰਿਆ ਪਿਆ।
ਇੱਕ ਮਿੰਟ, ਸਾਰਾ ਪਿੰਡ ਭਰਿਆ ਪਿਆ ਹੈਗਾ,
ਹੂੰ
ਹਾਂ,
ਤੇ ਖੰਭਿਆਂ ਦੇ ਵਿੱਚ ਜਿਹੜੇ ਇਹ ਲੱਗੇ ਪਏ, ਫਿਰ ਉਹਨਾਂ 'ਚ ਚਿੜੀਆਂ ਨਹੀਂ ਦਿਖੀਆਂ ਤੁਹਾਨੂੰ?
ਚਿੜੀਆਂ ਹੈਗੀਆਂ ਸੀ।
ਹੈਗੀਆਂ ਸੀ, ਆਲ੍ਹਣੇ ਪਾਏ ਹੋਏ ਨੇ। ਹਾਂ।
ਤੇ ਫੇਰ ਤੁਹਾਡੇ ਦਿਮਾਗ 'ਚ ਇਹ ਖਾਨੇ 'ਚ ਬੜੀ ਨਹੀਂ ਗਈ ਵੀ ਯਾਰ ਇਹਨਾਂ ਦੇ ਵਿੱਚ ਚਿੜੀਆਂ ਨੇ ਗੀਆਂ, ਆਪਣੇ ਘਰਾਂ 'ਚ ਚਿੜੀਆਂ ਹੈ ਨਹੀਂ ਗੀਆਂ।
ਉਹ ਚਮਕੌਰ ਆ।
ਹੂੰ
ਜਿਹੜੀ ਗੱਲ, ਇੱਕ ਮਿੰਟ, ਦੂਜੀ ਗੱਲ ਤੁਸੀਂ ਕਰਦੇ ਸੀ ਬੂਟਿਆਂ ਵਾਲੀ ਵੀ ਜੰਗਲ ਆਹ ਬੂਟੇ ਲਾ ਲਓ,
ਹਾਂ ਬਾਈ, ਹਾਂ ਬਾਈ,
ਹੂੰ
ਹਾਂ ਬਾਈ,
ਬਥੇਰੇ ਜੰਗਲ ਲਾਏ ਆ ਬਾਈ, ਲਾਈ ਵੀ ਜਾਂਦੇ ਆ,
ਠੀਕ ਆ, ਹਾਂ ਬਾਈ,
ਹੂੰ ਹੂੰ
ਠੀਕ ਹੈ, ਵਿਰਾਸਤੀ ਬੂਟੇ ਲਾਉਣੇ ਆਗੇ, ਦੇਸੀ ਬੂਟੇ ਲਾਉਣੇ ਆ।
ਹਾਂ ਬਾਈ, ਹਾਂ ਬਾਈ, ਹਾਂ ਬਾਈ।
ਆਹ ਬੇਰੀ ਥੱਲੇ ਖੜੇ ਆਂਗੇ, ਚਿੜੀ ਦਾ ਆਲਣਾ ਦਿਖਾ ਦੇ ਕਿਤੇ,
ਹੂੰ ਤੇ ਇਹਨਾਂ ਦੇ ਆਲ੍ਹਣਾ ਪਾਉਂਦੀ ਨਹੀਂ ਚਿੜੀ।
ਦਿਖਾ ਦੇ।
ਹੈ ਨਹੀਂ ਬਾਈ।
ਕਾਰਨ ਬਈ ਸਾਰੇ ਪੰਛੀ ਦਰਖਤਾਂ ਤੇ ਆਲਣਾ ਨਹੀਂ ਪਾਉਂਦੇ ਤੇ ਸਾਰੇ ਪੰਛੀ ਇਹਨਾਂ ਤੇ ਆਲਣਾ ਨਹੀਂ ਪਾਉਂਦੇ।
ਹੂੰ
ਠੀਕ ਹੈ।
ਇਹ ਸਿਰਫ ਖੁੱਡਾਂ ਵਾਲੇ ਪੰਛੀਆਂ ਵਾਸਤੇ ਆ, ਜਿਨ੍ਹਾਂ ਦੀਆਂ ਕੁਦਰਤੀ ਰੱਖਾਂ ਅਸੀਂ ਆਪਦੇ ਸਵਾਰਥ ਲਈ ਖਤਮ ਕਰਤੀਆਂ। ਮੈਂ ਇਹ ਗੱਲ ਮੰਨਦਾ ਵੀ ਮੈਂ ਕੁਦਰਤ ਦਾ ਦੋਖੀ ਹਾਂ, ਮੈਂ ਨੁਕਸਾਨ ਕੀਤਾ, ਠੀਕ ਹੈ।
ਹੂੰ ਠੀਕ ਹੈ।
ਠੀਕ ਆ ਬਾਈ।
ਇਹਨਾਂ ਦੀਆਂ ਕੁਦਰਤੀ ਰੱਖਾਂ ਉਜਾੜ ਕੇ ਤੇ ਅਸੀਂ ਕਹਿੰਦੇ ਹੈਗੇ ਵੀ ਉਹ ਇਹ ਜਾਂ ਕਿੱਥੇ ਜਾਣ। ਇਹਨਾਂ ਨੂੰ ਆਲਸੀ ਨਹੀਂ ਬਣਾਉਂਦੇ ਬਈ, ਨਾ ਇਹਨਾਂ ਨੂੰ ਕੀ ਆਟਾ ਦਾਲ ਸਕੀਮ ਤੇ ਲਾਉਣੇ ਆ। ਇਹ ਸਿਰਫ ਇਹਨਾਂ ਨੂੰ ਬਚਾਉਣ ਦੇ ਲਈ ਇੱਕ ਉੱਦਮ ਕੀਤਾ ਹੋਇਆਗਾ, ਠੀਕ ਹੈ, ਤਾਂ ਜੋ ਵੀ ਜਿਹੜੀ ਆਪਣੀ ਕੁਦਰਤੀ ਚੇਨ ਆ ਉਹ ਟੁੱਟੀ ਜਾਂਦੀ ਆ, ਉਹ ਟੁੱਟਣ ਤੋਂ ਬਚ ਜੇ।
ਹੂੰ ਹੂੰ
ਨਹੀਂ ਮੇਰਾ ਵੀਰ, ਜੇ ਇਹੀ ਹਾਲਾਤ ਰਹੇ ਆ ਨਾ, ਆਈਂ ਤੁਸੀਂ ਬਦਬਾਨੀਆਂ ਘੋਟੀ ਗਏ,
ਹਾਂ ਬਾਈ,
ਹੂੰ
ਕੋਈ ਕੰਸੈਪਟ ਨਾ ਸਮਝਿਆ, ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਹਨਾਂ ਵਾਂਗੂ ਤੜਫ ਤੜਫ ਕੇ ਅਲੋਪ ਹੋ ਜਾਣਾ, ਮਰ ਜਾਣਾ, ਠੀਕ ਹੈ।
ਹੂੰ
ਕਰੋਨਾ ਵੇਲੇ ਆਪਾਂ ਇਹ ਚੀਜ਼ਾਂ ਵੇਖੀਆਂ ਨੇ,
ਹੂੰ
ਸਹੀ ਆ ਬਾਈ।
ਕਰੋਨਾ ਵੇਲੇ ਇਹ ਚੀਜ਼ਾਂ ਵੇਖੀਆਂ ਨੇ। ਤੇ ਕਰੋਨਾ ਵੇਲੇ ਤੁਸੀਂ ਕਹਿੰਦੇ ਸੀਗੇ ਵੀ ਯਾਰ ਆਹ ਪੰਛੀ ਆ ਗਿਆ, ਆਹ ਆ ਗਿਆ, ਨਵਾਂ ਆ
ਹਾਂ ਹਾਂ ਬਾਈ।
ਹੂੰ
ਹਾਂ ਬਾਈ।
ਗਿਆ, ਨਵਾਂ ਆ ਗਿਆ।
ਹੂੰ ਹੋਰ ਨਵੇਂ ਆਏ ਨੇ।
ਬਾਈ ਨਵੇਂ ਨਹੀਂ ਆਏ ਉਹ, ਉਹ ਆਪਣੇ ਪੁਰਾਣੀ ਨੇ।
ਹੂੰ ਅੱਛਾ,
ਅਸਲ ਵਿੱਚ ਆਪਣੀ ਝਾਤ ਹੀ ਉਹਨਾਂ ਤੇ ਉਦੋਂ ਪਈ ਸੀ, ਨਹੀਂ ਤਾਂ ਆਪਾਂ ਦਿਨ ਰਾਤ ਆਪਦੇ ਸਵਾਰਥ ਲਈ
ਠੀਕ ਆ ਬਾਈ।
ਕੰਮ ਕਰਦੇ।
ਭੱਜੇ ਫਿਰਦੇ ਸੀਗੇ। ਪੈਸੇ ਸਾਨੂੰ ਮੋਹ ਮਾਇਆ ਦੇ ਅਸੀਂ ਇੰਨੇ ਲਾਲਚੀ ਹੋ ਗਏ ਵੀ ਸਾਨੂੰ ਆਪਣੇ ਆਲੇ ਦੁਆਲੇ ਦਾ ਜਿਹੜਾ ਪਰਿਆਵਰਨ ਆ ਉਹ ਦਿਖਣੋਂ ਹੀ ਹਟ ਗਿਆ, ਠੀਕ ਆ।
ਹੂੰ
ਸਾਨੂੰ ਇਹ ਚੀਜ਼ਾਂ ਨਾਲ ਲੈਣਾ ਦੇਣਾ ਹੀ ਨਹੀਂ ਰਿਹਾ, ਸਾਨੂੰ ਸਿਰਫ ਪੈਸੇ ਦਾ ਮੋਹ ਹੋ ਗਿਆ।
ਹੂੰ
ਅਸਲ ਇਹ ਚੀਜ਼ਾਂ ਨੇ, ਇਹਨਾਂ ਨਾਲ ਹੀ ਆਪਾਂ ਦੀ ਜ਼ਿੰਦਗੀ ਸਫਲ ਆ ਗਈ। ਸੋ ਮੇਰਾ ਵੀਰ, ਐਵੇਂ ਨਾ ਕਿਸੇ ਨੂੰ ਅਬਾ ਤਬਾ ਬੋਲਿਆ ਕਰੋ, ਐਵੇਂ ਕਿਸੇ ਨੂੰ ਪਾਗਲ ਨਾ ਕਿਹਾ ਕਰੋ।
ਬਾਈ।
ਇਹ ਪਹਿਲਾਂ ਜੇ ਕੋਈ ਵੀ ਕੋਈ ਕੰਮ ਕਰਦਾ ਹਨਾ,
ਹਾਂ,
ਹੂੰ
ਤਾਂ ਉਹਦਾ ਕੰਸੈਪਟ ਸਮਝ ਲਓ ਵੀ ਭਾਈ ਤੂੰ ਇਹ ਕਿਉਂ ਕਰ ਰਿਹਾ, ਠੀਕ ਹੈ।
ਠੀਕ ਆ ਬਾਈ।
ਹੋ ਸਕਦਾ ਮੈਂ ਗਲਤ ਹੋਵਾਂ, ਤੁਸੀਂ ਮੈਨੂੰ ਆ ਕੇ ਦੱਸੋ ਵੀ ਭਾਈ ਤੂੰ ਗਲਤ ਆ, ਤੂੰ ਆਹ ਚੀਜ਼ ਕਰ ਸਕਦਾ, ਇਹਦੇ ਨਾਲੋਂ ਚੰਗੀ ਹੈ ਕੀ,
ਹੂੰ
ਠੀਕ ਹੈ।
ਮੈਂ ਤੁਹਾਡੀ ਗੱਲ ਮੰਨ ਵੀ ਲਊਂਗਾ। ਆਹ ਕੀ ਹੋਇਆ ਤੁਸੀਂ ਆ ਕੇ ਯਾਰ ਗਾਲਾਂ ਕੱਢ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਜਾਂਦੇ ਹੋਗੇ ਤੇ ਨਾਲ ਤੁਸੀਂ ਪਾਗਲ ਬਣਾ
ਚਲੋ ਬਈ, ਸਾਥੋਂ ਹੋ ਗਈ ਗਲਤੀ।
ਨਹੀਂ ਚਲੋ,
ਦੇਣੇ ਹੋ। ਇਹਦੇ ਵਿੱਚ ਮੈਨੂੰ ਇੱਕ ਮਿੰਟ, ਮੈਨੂੰ ਐਂ ਦੱਸ ਦਿਓ, ਸਾਡਾ ਕਸੂਰ ਦੱਸ ਦਿਓ ਕੀ ਆ
ਇਹ ਹੂੰ
ਨਹੀਂ
ਹੂੰ
ਵੀ ਇਹ ਅਸੀਂ ਕੋਈ ਅਸੀਂ ਕੋਈ ਚਿੱਟਾ ਵੇਚਦੇ ਹਾਂ, ਅਸੀਂ ਕੋਈ ਬਲਾਤਕਾਰੀ ਹੈਗੇ ਜਿਹਦੇ ਲਈ ਸਾਨੂੰ ਸਾਡੀਆਂ ਮਾਵਾਂ ਭੈਣਾਂ ਲਈ ਗਾਲਾਂ ਸੁਣਨੀਆਂ ਪੈਣਗੀਆਂ?
ਨਹੀਂ ਨਹੀਂ
ਨਹੀਂ ਚਲੋ, ਉਹ ਤਾਂ ਠੀਕ ਆ ਚਮਕੌਰ।
ਇਹ ਸਮਝ ਲਿਆ ਕਰੋ, ਇਹ ਸਮਝਿਆ ਕਰੋ ਬਈ।
ਹੂੰ
ਹੁਣ ਤੁਹਾਡੇ ਖਾਨੇ ਗੱਲ ਪਈ ਆ ਜਾਂ
ਪੈ ਗਈ ਪੈ
ਨਹੀਂ
ਨਹੀਂ ਪਈ?
ਗਈ ਬਈ।
ਬਾਈ ਜੀ, ਸਾਥੋਂ ਹੋ ਗਈ ਗਲਤੀ ਚਮਕੌਰ, ਆਪਾਂ ਤੋਂ ਹੋ ਗਈ ਗਲਤੀ।
ਹੂੰ ਗਲਤੀ ਹੋ ਗਈ।
ਆਪਾਂ ਤਾਂ ਬਹੁਤ ਵੱਡੀ ਚੀਜ਼ ਸੋਚਿਆ ਵੀ ਕਿਤੇ ਉਹੀ ਖੰਭੇ ਭਰੀ ਜਾਂਦੇ ਆ ਬਾਈ, ਗੱਲ ਤਾਂ ਹੋਰ ਹੀ ਨਿਕਲੀ ਐ।
ਹਾਂ ਹਾਂ
ਆਓ ਰਲ ਕੇ ਆਪਾਂ ਸਾਰੇ ਬਾਈ ਦਾ ਸਾਥ ਦਈਏ, ਆਪੋ ਆਪਣੇ ਪਿੰਡ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਆਲਣੇ ਤੇ ਵੱਧ ਤੋਂ ਵੱਧ ਦਰਖਤ ਲਾਈਏ, ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਹਰਿਆ ਭਰਿਆ ਬਣਾ ਸਕੀਏ।
ਰੁੱਖ ਲਾਈਏ।
ਬਈ ਸਾਡੇ ਤਾਂ ਖਾਨੇ 'ਚ ਗੱਲ ਪੈ ਗਈ, ਬਾਕੀ ਗੱਲ ਕਰੋ ਬ- ਬਾਈ ਨਾਲ।
ਹੁਣ ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ।
ਹਾਂ ਬਾਈ।
ਤੁਸੀਂ ਕਹਿੰਦਾ ਵੀ ਦੇਖੋ ਦਰਖਤ ਜ਼ਰੂਰੀ ਆ, ਇਹ ਗੱਲ ਨਹੀਂ ਮੈਂ ਕਹਿੰਦਾ ਵੀ ਦਰਖਤ ਜ਼ਰੂਰੀ ਨਹੀਂ, ਦਰਖਤ ਜ਼ਰੂਰੀ ਆ, ਆਪਾਂ ਨੂੰ ਲਾਉਣੇ ਪੈਣਗੇ।
ਹਾਂ ਬਾਈ।
ਅਸਲ ਦੇ ਵਿੱਚ ਜੇ ਆਪਾਂ ਇਹਨਾਂ ਨਾਲ ਕੁਦਰਤੀ ਰੱਖਾਂ ਨਾਲ, ਆਪਾਂ ਕੁਦਰਤ ਨਾਲ ਛੇੜਛਾੜ ਨਾ ਕਰਦੇ ਹਨਾ, ਨਾ ਅੱਜ ਆਪਾਂ ਨੂੰ ਬੂਟੇ ਲਾਉਣ ਦੀ ਜ਼ਰੂਰਤ ਸੀ, ਨਾ ਅੱਜ ਆਪਾਂ ਨੂੰ ਇਹ ਲਾਉਣ ਦੀ ਜ਼ਰੂਰਤ ਸੀ। ਦੂਜੀ ਗੱਲ, ਬੂਟੇ ਲਾ ਦੇਣੇ ਹੈਗੇ ਬਾਈ, ਅੱਜ ਆਪਾਂ ਇੱਕ ਬੂਟਾ ਲਾਉਣੇ ਹੈਗੇ, ਦਸ ਸਾਲਾਂ ਦੇ ਵਿੱਚ, ਪੰਦਰਾਂ ਸਾਲਾਂ ਦੇ ਵਿੱਚ ਉਹ ਜਾ ਕੇ ਮਾੜੀ ਮੋਟੀ ਛਾਂ ਦਊਗਾ, ਠੀਕ
ਹੂੰ ਵੀਹ ਸਾਲਾਂ ਜਾਓ। ਹਾਂਜੀ,
ਸਹੀ ਆ ਬਾਈ।
ਹੈ। ਫਿਰ ਉਸ ਤੋਂ ਬਾਅਦ ਜਦੋਂ ਕਿਤੇ ਉਹ ਸੱਤਰ ਅੱਸੀ ਸਾਲ ਦਾ ਹੋ ਗਿਆ, ਬਜ਼ੁਰਗ ਕਹਿ ਦਿੰਦੇ ਆਪਾਂ ਜਿਹਨੂੰ, ਤੇ ਉਦੋਂ ਕਿਤੇ ਜਾ ਕੇ ਉਹਦੇ ਡਾਹਣੇ ਥੋਥੇ ਹੋਣਗੇ, ਫਿਰ ਕਿਤੇ ਉਹਦੇ ਵਿੱਚ ਜਾ ਕੇ ਖੁੱਡਾਂ ਬਣਨਗੀਆਂ, ਫਿਰ ਉਹ 'ਚ ਪੰਛੀ ਰਹਿਣ ਲੱਗਣਗੇ।
ਹਾਂ ਹਾਂ ਬਾਈ।
ਉਹਨਾਂ ਟਾਈਮ ਯਾਰ ਕੀ ਕਰੀਏ
ਠੀਕ ਆ।
ਠੀਕ ਹੈ। ਉਦੋਂ ਪਹਿਲਾਂ ਪੰਛੀ ਜਾਣਗੇ ਕਿੱਥੇ?
ਇਹ? ਹਾਂ, ਜਾਂ ਇਹ ਇਹ ਦਿਮਾਗ ਜ਼ਿਹਨ ਦੇ ਵਿੱਚ ਇਹ ਚੀਜ਼ ਬਾੜ ਲਓ।
ਸਹੀ ਗੱਲ ਹੈ ਜੀ। ਹੂੰ
ਦੇਖੋ, ਦਰਖਤ ਲਾਉਣੇ ਜ਼ਰੂਰੀ ਆ, ਅਸੀਂ ਦਰਖਤ ਵੀ ਲਾ ਰਹੇ ਹੈਗੇ, ਲਾਈ ਜਾਂਦੇ ਆ ਉਹ, ਪਰ ਅੱਜ ਦੇ ਟਾਈਮ ਦੇ ਵਿੱਚ ਇਹਦੀ ਵੀ ਜ਼ਰੂਰਤ ਆ।
ਹੂੰ ਠੀਕ ਹੈ, ਠੀਕ ਹੈ ਜੀ।
ਜਦੋਂ ਨੂੰ ਆਪਣੇ ਦਰਖਤ ਵੱਡੇ ਹੋਣਗੇ, ਉਦੋਂ ਨੂੰ ਆਪਣੇ ਜਿਹੜੇ ਪੰਛੀ ਅਲੋਪ ਹੋ ਰਹੇ ਨੇਗੇ, ਉਹ ਇਹਨਾਂ ਨਾਲ ਅਲੋਪ ਹੋਣ ਤੋਂ ਬਚ ਜਾਣਗੇ।
ਹੂੰ ਠੀਕ ਹੈ, ਠੀਕ ਹੈ ਜੀ।
ਸੋ ਇਹ ਕਰਕੇ ਜਾਣਕਾਰੀ ਰੱਖਿਆ ਕਰੋ, ਅਧੂਰੀ ਜਾਣਕਾਰੀ ਹਰ ਇੱਕ ਲਈ ਹਾਨੀਕਾਰਕ ਹੁੰਦੀ ਆ।
ਹੂੰ ਹੂੰ।
ਸੋ ਇਹ ਚੀਜ਼ਾਂ ਮੇਰਾ ਵੀਰ ਨਾ ਅਧੂਰੀ ਜਾਣਕਾਰੀ ਨਾ ਰੱਖਿਆ ਕਰੋ।
ਬਹੁਤ ਬਹੁਤ ਧੰਨਵਾਦ ਬਾਈ। ਅਸੀਂ ਫਿਰ ਤਾਂ ਜੀ ਭੁਲੇਖੇ 'ਚ ਲੈ ਮਿੱਤਰੋ, ਇਹ ਟੀਮ ਜਿਹੜੀ ਆ ਸੰਦੀਪ ਬਾਈ ਧੌਲਾ ਦੀ ਟੀਮ ਆ, ਤੇ ਬਹੁਤ ਵਧੀਆ ਤਰੀਕੇ ਨਾਲ ਬਾਈ ਨੇ ਸਮਝਾਇਆ। ਤੇ ਬਾਕੀ ਆਪਣੇ ਪਿੰਡਾਂ ਦੇ ਵਿੱਚ ਵੀ ਹਨਾ, ਕਲੱਬਾਂ ਦੇ ਵਿੱਚ ਵੀ ਤੁਸੀਂ ਇਹ ਚੀਜ਼ਾਂ ਜ਼ਰੂਰ ਕਰੋ ਵੀ ਆਲਣੇ ਤਾਂ ਲਾਉਣੀ ਜ਼ਰੂਰੀ ਨੇ,
ਹੂੰ
ਸਹੀ ਆ ਬਾਈ।
ਦਰਖਤ ਵੀ ਲਾਓ। ਇਹ ਗੱਲ ਨਹੀਂ ਹੈਗੀ ਵੀ ਆਪਾਂ ਇਹ ਗੱਲ ਕਹਿੰਦੇ ਵੀ ਤੁਸੀਂ ਆਲਣੇ ਲਾਓ, ਰੁੱਖ ਵੀ ਜ਼ਰੂਰ ਲਾਓ, ਉਹ ਵੀ ਨਾਲ ਨਾਲ ਹਨਾ, ਜਿੰਨੀ ਸੋਥੋਂ ਟਾਈਮ ਨਿਕਲਦਾ ਟਾਈਮ ਕੱਢ ਕੇ ਆਪਦਾ ਹਨਾ, ਤੁਸੀਂ ਪੰਛੀਆਂ ਲਈ ਵੀ, ਕੁਦਰਤ ਲਈ ਵੀ ਤੁਸੀਂ ਯਾਰ ਟਾਈਮ ਦਿਓ ਹਨਾ।
ਹੂੰ ਉਹ ਵੀ ਜ਼ਰੂਰ ਲਾਓ। ਹੂੰ ਹੂੰ ਮਿਹਰਬਾਨੀ ਬਾਈ।
ਤੇ ਧੰਨਵਾਦ ਵੀਰੇ ਤੇਰਾ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ, ਜਿਉਂਦੇ ਵਸਦੇ ਲਵ you.